ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਵਿਦਿਆਰਥਣ ਜਸ਼ਨਦੀਪ ਕੌਰ ਦੀ ਮੌਤ ਅਤੇ ਪ੍ਰੋਫੈਸਰ ਵੱਲੋਂ ਵਿਦਿਆਰਥਣਾਂ ਨਾਲ ਅਸ਼ਲੀਲ ਵਿਵਹਾਰ ਦੇ ਮਾਮਲੇ ਸੰਬੰਧੀ ਯੂਨੀਵਰਸਿਟੀ ਦੇ ਮੁੱਖ ਗੇਟ ਉੱਤੇ ਜਸ਼ਨਦੀਪ ਕੌਰ ਇਨਸਾਫ਼ ਮੋਰਚੇ ਵੱਲੋਂ ਪਿਛਲੇ ਸਾਲ ਅਠਾਰਾਂ ਦਸੰਬਰ ਵੀਹ ਸੌ ਤੇਈ ਤੋਂ ਦਿਨ ਰਾਤ ਦਾ ਧਰਨਾ ਚੱਲ ਰਿਹਾ ਹੈ। ਵਿਦਿਆਰਥੀ ਪੋਹ ਦੀਆਂ ਠੰਡੀਆਂ ਰਾਤਾਂ ਨੂੰ ਵੀ ਯੂਨੀਵਰਸਿਟੀ ਦੀਆਂ ਠੰਡੀਆਂ ਸੜਕਾਂ ਉੱਤੇ ਸੰਘਰਸ਼ ਤੇ ਡਟੇ ਹੋਏ ਨੇ। ਅੱਜ ਜਸ਼ਨਦੀਪ ਕੌਰ ਇਨਸਾਫ਼ ਮੋਰਚੇ ਦੇ ਵਿਦਿਆਰਥੀਆਂ ਤੇ ਵਿਦਿਆਰਥਣਾਂ ਵੱਲੋਂ ਵੱਡੀ ਗਿਣਤੀ ਵਿੱਚ ਯੂਨੀਵਰਸਿਟੀ ਵਿਖੇ ਵਾਈਸ ਚਾਂਸਲਰ ਮੁਰਦਾਬਾਦ, ਦੋਸ਼ੀ ਪ੍ਰੋਫੈਸਰ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਹੋਏ ਰੋਸ ਪ੍ਰਦਰਸ਼ਨ ਕਰਦਿਆਂ ਮਾਰਚ ਕੱਢਿਆ ਗਿਆ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਤੇ ਜਿਹੜਾ ਪ੍ਰਸ਼ਾਸਨ, ਯੂਨੀਵਰਸਿਟੀ ਪ੍ਰਸ਼ਾਸਨ ਆ, ਉਸ ਦੇ ਉੱਤੇ ਅ, ਜਿਹੜੇ ਲਗਾਤਾਰ ਦੋਸ਼ੀਆਂ ਨੂੰ ਬਚਾ ਰਿਹਾ ਹੈਗਾ, ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਧਮਕਾ ਰਿਹਾ, ਡਰਾਵੇ ਦੇ ਰਿਹਾ, ਤੇ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਤੋਂ, ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਉਹਨਾਂ ਤੋਂ ਇਹ ਮੰਗ ਕਰਦੇ ਹਾਂ ਵੀ ਪਿਛਲੇ ਲੰਬੇ ਸਮੇਂ ਤੋਂ ਤਿੰਨ ਮਹੀਨਿਆਂ ਤੋਂ ਵਿਦਿਆਰਥੀ ਜੂਝ ਰਹੇ ਨੇ ਇਸ ਸਮੱਸਿਆ ਨਾਲ, ਤੇ ਵਿਦਿਆਰਥੀ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਘਰ, ਹੋਸਟਲ, ਪੜ੍ਹਾਈ ਛੱਡ ਕੇ ਇਹ ਧਰਨੇ ਤੇ ਬੈਠੇ ਨੇ। ਪੰਜਾਬ ਸਰਕਾਰ ਇਹ ਆਵਾਜ਼ ਨੂੰ ਸੁਣੇ ਤੇ ਜਲਦ ਤੋਂ ਜਲਦ ਉਹ ਪ੍ਰੋਫੈਸਰ ਉੱਤੇ ਕਾਰਵਾਈ ਕਰੇ।
ਅ, ਜਿਹੜੇ ਵਿਦਿਆਰਥੀ ਇਨਸਾਫ ਦੇ ਲਈ ਬੈਠੇ ਨੇ, ਉਹਨਾਂ ਤੇ ਕੋਈ ਦਬਾਅ ਪਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ?
ਉਹਨਾਂ ਤੇ ਜੀ ਦਬਾਅ ਵੱਖ-ਵੱਖ ਤਰੀਕੇ ਨਾਲ ਪਾਇਆ ਜਾਂਦਾ ਪਿਆ ਹੈ। ਉਹਨਾਂ ਦੀ ਪਿੰਡ ਦੀ ਪੰਚਾਇਤ ਦੇ ਵਿੱਚ ਕਿਸੇ ਸਰਪੰਚ ਨੂੰ ਫੋਨ ਕਰਕੇ ਜਾਂ ਘਰੇ ਕਿਸੇ ਤਰੀਕੇ ਨਾਲ ਕੋਈ ਲਿੰਕ ਕੱਢ ਕੇ ਉਹਨਾਂ ਨੂੰ ਐਦਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤਾਂ ਜੋ ਇੱਥੇ ਨਾ ਪਹੁੰਚ ਸਕਣ। ਪਰ ਵਿਦਿਆਰਥੀ ਡਟ ਕੇ ਖੜੇ ਨੇ, ਬੈਠੇ ਨੇ ਇੱਥੇ। ਇੱਥੇ ਦਿਨ ਰਾਤ ਅਣਮਿੱਥਿਆ ਸਮਾਂ ਦੇ ਧਰਨੇ ਤੇ ਦਿੱਤਾ ਹੋਇਆ, ਉਹ ਡਟ ਕੇ ਰਹਿਣਗੇ।
ਤੇ ਪ੍ਰਸ਼ਾਸਨ ਤੋਂ ਅ, ਜਿਹੜੀ ਪ੍ਰਸ਼ਾਸਨ ਦੇ ਲਗਾਤਾਰ ਤੁਸੀਂ ਵਿਰੋਧ ਕਰ ਰਹੇ ਹੋ, ਇਨਸਾਫ ਦੀ ਮੰਗ ਕਰ ਰਹੇ ਹੋ, ਅਗਲੀ ਕੀ ਰੂਪਰੇਖਾ ਹੋਵੇਗੀ ਅ, ਜਾਂ ਬੱਚੇ, ਕਿਉਂਕਿ ਹੁਣ ਯੂਨੀਵਰਸਿਟੀ ਅ, ਜਿਹੜੀ ਬੱਚਿਆਂ ਨੂੰ ਸਟਾਰਟ ਹੋ ਚੁੱਕੇ ਨੇ, ਬੱਚਿਆਂ ਨੂੰ ਕੀ ਅਪੀਲ ਕਰ- ਅਪੀਲ ਕਰਦੇ ਹੋ?
ਜੋ ਬੱਚੇ ਸਸਪੈਂਡ ਕੀਤੇ ਗਏ ਸੀਗੇ, ਉਹ ਵਿਦਿਆਰਥੀ ਇੱਥੇ ਬੈਠੇ ਨੇ, ਬਾਕੀ ਹੋਰ ਵਿਦਿਆਰਥੀ ਵੀ ਆ ਕੇ ਸਾਥ ਦੇ ਰਹੇ ਨੇ। ਅਗਰ ਸਮੇਂ ਸਿਰ ਨਾ ਸੁਣੀ ਗਈ ਤਾਂ ਵਿਦਿਆਰਥੀ ਸੜਕ ਦਾ ਘਿਰਾਓ ਵੀ ਕਰਨਗੇ।
ਅੱਜ ਅਸੀਂ ਜੀ ਅ, ਜਸ਼ਨਦੀਪ ਕੌਰ ਅਤੇ ਬਾਕੀ ਜਿੰਨੀਆਂ ਵਿਦਿਆਰਥਣਾਂ ਜਿਨ੍ਹਾਂ ਨੇ ਬਿਆਨ ਦਿੱਤੇ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜਾ ਕਿ ਅਠਾਰਾਂ ਦਸੰਬਰ ਤੋਂ ਲਗਾਤਾਰ ਯੂਨੀਵਰਸਿਟੀ ਦੇ ਮੇਨ ਗੇਟ ਧਰਨਾ ਚੱਲਦਾ ਆ ਰਿਹਾ ਹੈ, ਉਸੇ ਹੀ ਧਰਨੇ ਦੀ ਉਸੇ ਹੀ ਧਰਨੇ ਨੂੰ ਲਗਾਤਾਰਤਾ ਨੂੰ ਬਣਾਉਂਦੇ ਹੋਏ ਅੱਜ ਯੂਨੀਵਰਸਿਟੀ ਦੇ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ, ਜਿਸ ਰੋਸ ਮਾਰਚ ਦੇ ਵਿੱਚ ਅ, ਦੋਸ਼ੀਆਂ ਉੱਪਰ ਕਾਨੂੰਨੀ ਕਰ- ਕਾਰਵਾਈ ਕਰਵਾਉਣ ਦੇ ਲਈ ਵਿਦਿਆਰਥੀਆਂ ਵੱਲੋਂ ਨਾਅਰੇ ਵੀ ਬੁਲੰਦ ਕੀਤੇ ਗਏ। ਤੇ ਅਸੀਂ ਇਸ ਮੋਰਚੇ ਵਿੱਚੋਂ ਵੀ ਅ, ਜਿਹੜਾ ਆ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਪੰਜਾਬ ਦੇ ਵਿ- ਹਰ ਖਿੱਤੇ ਤੋਂ, ਹਰ ਪਿੰਡ, ਹਰ ਸ਼ਹਿਰ ਦੇ ਵਿੱਚੋਂ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਨ ਦੇ ਲਈ ਵਿਦਿਆਰਥੀ ਤੇ ਵਿਦਿਆਰਥਣਾਂ ਆਉਂਦੀਆਂ ਨੇ ਅਤੇ ਇੱਥੇ ਅ, ਯੂਨੀਵਰਸਿਟੀ ਵਿੱਚ ਯੂਨੀਵਰਸਿਟੀ ਜਿਹੜਾ ਪ੍ਰਸ਼ਾਸਨ ਹੈ ਜਾਂ ਕੁਝ ਅਧਿਕਾਰੀ ਹੈ ਜਾਂ ਕੁਝ ਪ੍ਰੋਫੈਸਰ ਹੈ, ਉਹਨਾਂ ਵੱਲੋਂ ਜਿਹੜਾ ਵਾ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਕਿਸੇ ਨਾ ਕਿਸੇ ਰੂਪ 'ਚ ਸ਼ੋਸ਼ਣ ਕੀਤਾ ਜਾਂਦਾ ਹੈ।
ਅਤੇ ਇਸ ਸ਼ੋਸ਼ਣ ਨੂੰ ਬਿਲਕੁਲ ਹੀ ਬੰਦ ਕਰਾਉਣ ਦੇ ਲਈ ਤੁਸੀਂ ਸਾਡਾ ਸਾਥ ਦਿਓ। ਵੱਧ ਤੋਂ ਵੱਧ ਜਿਹੜਾ ਆ ਲੋਕ ਆਵਾਜ਼ ਇਹ ਮੁੱਦਾ ਬਣਨਾ ਚਾਹੀਦਾ ਹੈ।
ਪੰਜਾਬ ਸਰਕਾਰ ਤੋਂ ਮੇਨ ਮੰਗ ਕੀ ਕਰਦੇ ਹੋ? ਵਾਈਸ ਚਾਂਸਲਰ ਜਿਹੜੇ ਵਾਰ-ਵਾਰ ਵਿਦਿਆਰਥੀਆਂ ਤੇ ਦਬਾਅ ਪਾ ਰਹੇ ਨੇ, ਦੋਸ਼ੀਆਂ ਨੂੰ ਸ਼ਹਿ ਦੇ ਰਹੇ ਨੇ, ਪੰਜਾਬ ਸਰਕਾਰ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ, ਜਿੱਥੇ ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜਾ ਆ ਜਿਹੜੀਆਂ ਬੇਟੀਆਂ ਵਿਦਿਆਰਥਣਾਂ ਆ, ਬੇਟੀਆਂ ਨੂੰ ਉਹਨਾਂ ਦੇ ਲਈ ਸੁਰੱਖਿਆ ਦੇ ਲਈ ਵੱਧ ਤੋਂ ਵੱਧ ਇੰਤਜ਼ਾਮ ਕਰਦੇ ਪਏ ਆ ਜਾਂ ਕਈ ਕਾਨੂੰਨ ਬਣਾ ਰਹੇ ਆ, ਪਰ ਇੱਕ ਹਰਿਆਣੇ ਦੇ ਵਿੱਚ ਇੱਦਾਂ ਦਾ ਇੱਕ ਮਸਲਾ ਆਉਂਦਾ ਹੈ ਕਿ ਹਰਿਆਣੇ ਦਾ ਇੱਕ ਕਿਸੇ ਕਾਲਜ ਦਾ ਜਿਹੜਾ ਪ੍ਰਿੰਸੀਪਲ ਹੈ ਉਹ ਵਿਦਿਆਰਥਣਾਂ ਨੂੰ ਇੱਦਾਂ ਦੇ ਸ਼ੋਸ਼ਣ ਟਿੱਪਣੀਆਂ ਕਰਦਾ, ਤਾਂ ਉਹਦੇ ਤੇ ਹਰਿਆਣਾ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਪਏ ਕਰਦੇ ਹਾਂ ਇਸ ਮੋਰਚੇ ਵੱਲੋਂ ਕਿ ਜਿਹੜਾ ਦੋਸ਼ੀ ਪ੍ਰੋਫੈਸਰ ਹੈ, ਪ੍ਰੋਫੈਸਰ ਸੁਰਜੀਤ, ਉਸ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਲਦ ਹੀ ਅਮਲ ਵਿੱਚ ਲਿਆਂਦੀ ਜਾਵੇ ਅਤੇ ਜੋ ਉਸ ਦੋਸ਼ੀ ਪ੍ਰੋਫੈਸਰ ਨੂੰ ਬਚਾਉਣ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਬੈਠਾ ਹੈ, ਉਹਨਾਂ ਦੇ ਉੱਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਚਾਹੁੰਦਾ ਹੈ ਉਹਨਾਂ ਦੇ ਜਿਹੜੇ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਦੇ ਘਰੇ ਉਹਨਾਂ ਦੇ ਪਿੰਡਾਂ ਦੇ ਸਰਪੰਚ ਜਾਂ ਪਿੰਡ ਦੇ ਮੈਂਬਰ ਜਾਂ ਕੋਈ ਵਕੀਲ, ਇਹਨਾਂ ਦੇ ਦੁਆਰਾ ਘਰਾਂ 'ਚ ਫੋਨ ਕੀਤੇ ਜਾ ਰਹੇ ਹੈ ਕਿ ਤੁਹਾਡਾ ਜਿਹੜਾ ਬੇਟ ਉਹ ਤਾਂ ਜੋ ਜਿਹੜਾ ਵਿਦਿਆਰਥੀ ਡਰ ਕੇ ਆਪਣੇ ਬਿਆਨ ਵਾਪਸ ਲੈ ਲਵੇ। ਸੋ ਇਸ ਕਰਕੇ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਕਿ ਤੁਸੀਂ ਇਸ ਜੋ ਦੋਸ਼ੀ ਪ੍ਰੋਫੈਸਰ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰੋ ਅਤੇ ਜੋ ਦੋਸ਼ੀ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।